ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਰਮਾਤਮਾ ਨੇ ਘਰ ਵਿੱਚ ਇੱਕ ਪੁੱਤਰ ਦੀ ਦਾਤ ਦਿੱਤੀ ਹੈ। ਦੋਸਤੋ, ਪਰਿਵਾਰ ਦੀ ਖੁਸ਼ੀ ਦੇਖ ਸਕਦੇ ਹੋ ਤੁਸੀਂ ਕਿੰਨੀ ਹੈ। ਬੜੇ ਸਮੇਂ ਬਾਅਦ ਪਰਿਵਾਰ ਦੀਆਂ ਆਸਾਂ ਪੂਰੀਆਂ ਹੋਈਆਂ ਨੇ। ਇਸ ਖੁਸ਼ੀ ਵਿੱਚ ਪਰਿਵਾਰ ਨੇ ਆਪਣੇ ਘਰ ਵਿੱਚ ਨਿੰਮ ਬੰਨ੍ਹਿਆ। ਇਹਨਾਂ ਧੀਆਂ ਨੇ ਇਸ ਬੱਚੇ ਦੀ ਖੁਸ਼ੀ ਵਿੱਚ ਆਪਣਾ ਚਾਅ ਪੂਰਾ ਕੀਤਾ। ਭੈਣਾਂ ਆਪਣੇ ਭਰਾਵਾਂ ਦੇ ਲਈ ਅਰਦਾਸਾਂ ਕਰਦੀਆਂ ਨੇ ਵੀ ਇੱਕ ਸਾਡੇ ਵੀ ਘਰ ਇੱਕ ਵੀਰ ਆਵੇ, ਤੇ ਇਹਨਾਂ ਭੈਣਾਂ ਦੀ ਅਰਦਾਸ ਪੂਰੀ ਹੋ ਗਈ। ਤੁਸੀਂ ਇਹ ਧੀਆਂ ਨੂੰ ਦੇਖ ਸਕਦੇ ਹੋ, ਨਿੰਮ ਬੰਨ੍ਹਣ ਦਾ ਕਿੰਨਾ ਚਾਅ ਗਾ। ਇਸ ਬੱਚੇ ਦੇ ਘਰ ਵਿੱਚ ਆਉਣ ਦੇ ਨਾਲ ਘਰ ਵਿੱਚ ਰੌਣਕ ਦੇਖੋ ਤੁਸੀਂ ਕਿੰਨੀ ਆ। ਇਸ ਬੱਚਿਆਂ ਦੇ ਲਈ ਮਾਂ ਪਿਓ ਸਾਰੀ ਉਮਰ ਤੜਫਦਾ। ਜਦੋਂ ਇਹ ਖੁਸ਼ੀ ਪੂਰੀ ਹੁੰਦੀ ਆ ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੁੰਦੀ ਆ। ਮਾਂ ਪਿਓ ਆਪਣੀਆਂ ਰੀਝਾਂ ਛੱਡ ਕੇ ਆਪਣੇ ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰਦੇ ਨੇ। ਤਾਂਹੀਓ ਤਾਂ ਸਿਆਣੇ ਕਹਿੰਦੇ ਨੇ, ਮਾਂ ਪਿਓ ਦਾ ਪੁੱਤ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਪਰਮਾਤਮਾ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੇ। ਦੋਸਤੋ, ਕੀ ਕਹਿਣਾ ਚਾਹੋਗੇ? ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।